Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਸਭ ਤੋਂ ਪਹਿਲਾਂ ਆਪ ਜੀ ਨੂੰ ਤੇ ਆਪ ਜੀ ਦੇ ਪਰਿਵਾਰ ਨੂੰ ਬੰਦੀ ਛੋੜ ਦਿਵਸ ਅਤੇ ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ ਹੋਣ। ਸੋ ਮਹਾਰਾਜ ਤੁਹਾਡੇ ਅੰਦਰ ਦਾ ਦੀਵਾ ਜਗਾਉਣ ਔਰ ਤੁਹਾਨੂੰ ਹਰ ਇੱਕ ਖੁਸ਼ੀ ਮਿਲੇ। ਸੋ ਦੋਸਤੋ, ਅੱਜ ਦੀ ਗੱਲਬਾਤ ਹੈ ਜਿਹੜੀ, ਇਹ ਵੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੇ ਨਾਲ ਜੁੜੀ ਹੋਈ ਹੈ। ਗੱਲ ਕਰਾਂਗੇ ਕੁਝ ਹਟ ਕੇ ਪਟਾਕਿਆਂ ਦੇ ਬਾਰੇ। ਪਟਾਕਿਆਂ ਦਾ ਇਤਿਹਾਸ ਕੀ ਹੈ, ਸਭ ਤੋਂ ਪਹਿਲਾਂ ਕਿੱਥੇ ਪਟਾਕੇ ਚਲਾਏ ਗਏ ਤੇ ਇਹ ਭਾਰਤ ਤੱਕ ਕਿਵੇਂ ਪਹੁੰਚੇ। ਸੋ ਵੀਡੀਓ ਬਹੁਤ ਹੀ ਦਿਲਚਸਪ ਹੈ, ਇਹਨੂੰ ਸਾਰੀ ਨੂੰ ਸੁਣਿਓ ਧਿਆਨ ਨਾਲ, ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਗੁਰੂ ਪਿਆਰਿਓ, ਕਈ ਖਾਸ ਮੌਕਿਆਂ ਉੱਤੇ ਆਪਾਂ ਆਤਿਸ਼ਬਾਜ਼ੀ ਪਟਾਕਿਆਂ ਦੀ ਵਰਤੋਂ ਜਸ਼ਨ ਮਨਾਉਣ ਲਈ ਆਪਾਂ ਕਰਦੇ ਹਾਂ। ਖਾਸ ਕਰਕੇ ਭਾਰਤ ਦੇ ਵਿੱਚ ਦੀਵਾਲੀ ਦੇ ਮੌਕੇ ਤੇ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਰਾਤ ਨੂੰ ਅਸਮਾਨ ਹੈ ਜਿਹੜਾ ਆਪਣਾ, ਇਹ ਪਟਾਕਿਆਂ ਦੀ ਰੌਸ਼ਨੀ ਦੇ ਨਾਲ ਜਗਮਗਾ ਉੱਠਦਾ ਹੈ। ਪਰ ਆਤਿਸ਼ਬਾਜ਼ੀ ਦੀ ਇਹ ਰਵਾਇਤ ਸਿਰਫ ਭਾਰਤ ਤੱਕ ਹੀ ਸੀਮਿਤ ਨਹੀਂ, ਬਲਕਿ ਦੁਨੀਆ ਭਰ ਦੇ ਕਈ ਅਜਿਹੇ ਦੇਸ਼ ਹੈ ਜਿੱਥੇ ਲੋਕ ਪਟਾਕੇ ਚਲਾ ਕੇ ਜਸ਼ਨ ਮਨਾਉਂਦੇ ਹੈ। ਅਮਰੀਕਾ ਦੇ ਵਿੱਚ ਚਾਰ ਜੁਲਾਈ ਨੂੰ ਆਜ਼ਾਦੀ ਦਿਵਸ ਮੌਕੇ ਦੇਸ਼ ਭਰ ਵਿੱਚ ਆਤਿਸ਼ਬਾਜ਼ੀ ਹੁੰਦੀ ਹੈ। ਕੈਨੇਡਾ ਵਿੱਚ ਇੱਕ ਜੁਲਾਈ ਨੂੰ ਕੈਨੇਡਾ ਡੇ ਤੇ ਬੜੀ ਆਤਿਸ਼ਬਾਜ਼ੀ ਹੁੰਦੀ ਹੈ ਔਰ ਫਰਾਂਸ ਵਿੱਚ ਚੌਦਾਂ ਜੁਲਾਈ ਨੂੰ ਬੈਸਟੀਲ ਡੇ ਤੇ ਉਸ ਤੋਂ ਬਾਅਦ ਪਰੇਡ ਤੇ ਪਰੇਡ ਤੋਂ ਬਾਅਦ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ ਫਰਾਂਸ 'ਚ। ਚੀਨ ਤੇ ਕਈ ਏਸ਼ੀਆਈ ਦੇਸ਼ਾਂ 'ਚ ਲੂਨਰ ਨਿਊ ਈਅਰ ਦੌਰਾਨ ਖਾਸ ਸਮਾਗਮ ਕਰੇ ਜਾਂਦੇ ਔਰ ਲੱਖਾਂ ਪਟਾਕੇ ਚਲਾਏ ਜਾਂਦੇ, ਔਰ ਉੱਥੇ ਹੀ ਮੈਕਸੀਕੋ ਦੇ ਵਿੱਚ ਕ੍ਰਿਸਮਸ ਵੀ ਪਟਾਕਿਆਂ ਦੇ ਨਾਲ ਮਨਾਈ ਜਾਂਦੀ ਹੈ। ਪਰ ਇਹਨਾਂ ਰੰਗੀਨ ਪਟਾਕਿਆਂ ਦੀ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ? ਖਾਸ ਕਰਕੇ ਇਹਨਾਂ ਦੀਆਂ ਜੜ੍ਹਾਂ ਚੀਨ ਵਿੱਚ ਮੌਜੂਦ ਹੈ, ਜਿੱਥੇ ਬਾਰੂਦ ਗਨ ਪਾਊਡਰ ਦੀ ਖੋਜ ਦੇ ਨਾਲ ਹੀ ਆਤਿਸ਼ਬਾਜ਼ੀ ਦਾ ਜਨਮ ਹੋ ਗਿਆ ਸੀ। ਇਤਿਹਾਸ ਦੇ ਜਾਣਕਾਰ ਡਾਕਟਰ ਟੋਨੀਓ ਐਂਡਰਾਡੇ ਇਹ ਆਪਣੀ ਕਿਤਾਬ ਦਾ ਗਨ ਪਾਊਡਰ ਏਜ ਵਿੱਚ ਲਿਖਦੇ ਕਿ ਗਨ ਪਾਊਡਰ ਦੀ ਖੋਜ ਚੀਨ ਵਿੱਚ ਹੋਈ ਸੀ ਤੇ ਉਹਨਾਂ ਨੇ ਛੇਤੀ ਉਹ ਇਹਨੂੰ ਫੌਜ ਲਈ ਇੱਕ ਹਥਿਆਰ ਵਜੋਂ ਯੂਜ਼ ਕਰਨਾ ਸ਼ੁਰੂ ਕਰਤਾ ਸੀ। ਬਾਅਦ ਮਾ ਯਾਤਰਾ ਤੇ ਵਪਾਰ ਦੇ ਰਾਹ ਗਨ ਪਾਊਡਰ ਸੀ ਜਿਹੜਾ ਇਹ ਭਾਰਤ, ਯੂਰਪ ਤੇ ਦੁਨੀਆ ਦੇ ਹੋਰ ਦੇਸ਼ਾਂ ਤੱਕ ਪਹੁੰਚਿਆ ਤੇ ਇਹਦੀ ਵਰਤੋਂ ਖਾਸ ਮੌਕਿਆਂ ਤੇ ਤਿਉਹਾਰਾਂ ਤੇ ਹੋਣ ਲੱਗੀ। ਹੁਣ ਜਾਣਦੇ ਹਾਂ ਦੋਸਤੋ ਪਟਾਕੇ ਅਤੇ ਆਤਿਸ਼ਬਾਜ਼ੀ ਦੇ ਇਤਿਹਾਸ ਅਤੇ ਵਰਤਮਾਨ ਨਾਲ ਜੁੜੀਆਂ ਪੰਜ ਵੱਡੀਆਂ ਗੱਲਾਂ। ਪਟਾਕਿਆਂ ਦੀ ਸ਼ੁਰੂਆਤ ਕਿੱਥੋਂ ਹੋਈ? ਇਹ ਮੰਨਿਆ ਜਾਂਦਾ ਕਿ ਦੂਜੀ ਸਦੀ ਈਸਾ ਪੂਰਬ ਦੇ ਵਿੱਚ ਚੀਨ ਵਿੱਚ ਲੋਕ ਬਾਂਸ ਦੇ ਟੁਕੜਿਆਂ ਨੂੰ ਅੱਗ ਵਿੱਚ ਸੁੱਟ ਦਿੰਦੇ ਸੀਗੇ। ਜਦੋਂ ਬਾਂਸ ਦੇ ਅੰਦਰ ਦੀ ਹਵਾ ਗਰਮ ਹੋ ਕੇ ਫੈਲਦੀ ਸੀ ਤਾਂ ਉਹ ਤੇਜ਼ ਆਵਾਜ਼ ਦੇ ਨਾਲ ਫਟ ਜਾਂਦਾ ਸੀ। ਲੋਕ ਮੰਨਦੇ ਸੀ ਕਿ ਇਸ ਤੇਜ਼ ਆਵਾਜ਼ ਨਾਲ ਬੁਰੀਆਂ ਆਤਮਾਵਾਂ ਜਿਹੜੀਆਂ ਇਹ ਭੱਜ ਜਾਂਦੀਆਂ।
ਇਹਦੇ ਕਈ ਸੌ ਸਾਲ ਬਾਅਦ ਚੀਨ ਦੇ ਰਸਾਇਣ ਵਿਗਿਆਨੀਆਂ ਨੇ ਗਲਤੀ ਨਾਲ ਗਨ ਪਾਊਡਰ ਦੀ ਖੋਜ ਕੀਤੀ, ਬਾਰੂਦ ਦੀ ਗਲਤੀ ਨਾਲ। ਜਦੋਂ ਇਸ ਬਾਰੂਦ ਨੂੰ ਬਾਂਸ ਜਾਂ ਕਾਗਜ਼ ਦੀਆਂ ਨਾਲੀਆਂ 'ਚ ਭਰਿਆ ਗਿਆ ਤਾਂ ਪਹਿਲੀ ਵਾਰ ਇਹਦੇ ਨਾਲ ਧਮਾਕੇ ਅਤੇ ਰੌਸ਼ਨੀ ਦਿਖਾਈ ਦਿੱਤੀ। ਇੱਥੋਂ ਹੀ ਦੁਨੀਆ ਵਿੱਚ ਆਤਿਸ਼ਬਾਜ਼ੀ ਦੀ ਸ਼ੁਰੂਆਤ ਹੋਈ। ਹੌਲੀ-ਹੌਲੀ ਇਹ ਕਲਾ ਚੀਨ ਤੋਂ ਯੂਰਪ ਤੱਕ ਪਹੁੰਚੀ। ਸਮੇਂ ਦੇ ਨਾਲ ਇਹਦੇ ਵਿੱਚ ਕਈ ਤਕਨੀਕਾਂ ਜੁੜਦੀਆਂ ਗਈਆਂ ਔਰ ਪਟਾਕੇ ਹੋਰ ਵੀ ਜ਼ਿਆਦਾ ਰੰਗੀਨ, ਉਚਾਈ ਤੱਕ ਪਹੁੰਚ ਸਕਣ ਵਾਲੇ ਤੇ ਤੇਜ਼ ਆਵਾਜ਼ ਵਾਲੇ ਬਣਦੇ ਗਏ। ਹੁਣ ਦੋਸਤੋ, ਇਹਦੇ ਨਾਲ ਹੀ ਅੱਜ ਪਟਾਕੇ ਜਿਹੜੇ ਇਹ ਸਿਰਫ ਮਨੋਰੰਜਨ ਦਾ ਸਾਧਨ ਨਹੀਂ, ਬਲਕਿ ਤਿਉਹਾਰਾਂ, ਵਿਆਹਾਂ ਤੇ ਹੋਰ ਸਮਾਗਮਾਂ ਦਾ ਅਹਿਮ ਹਿੱਸਾ ਬਣ ਗਏ। ਔਰ ਇਹਦੇ ਨਾਲ ਹੀ ਹੁਣ ਵਾਤਾਵਰਨ ਤੇ ਸਿਹਤ ਦੇ ਲਿਹਾਜ਼ ਨਾਲ ਸੁਰੱਖਿਅਤ ਤੇ ਗ੍ਰੀਨ ਪਟਾਕਿਆਂ ਦਾ ਵਿਕਾਸ ਵੀ ਕੀਤਾ ਜਾ ਰਿਹਾ, ਤਾਂ ਜੋ ਮਨੋਰੰਜਨ ਦੇ ਨਾਲ ਨਾਲ ਸੁਰੱਖਿਆ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਜਾਵੇ। ਹੁਣ ਪਟਾਕਿਆਂ ਦੇ ਰੰਗ ਕਿਵੇਂ ਬਣਦੇ? ਜਦੋਂ ਆਪਾਂ ਪਟਾਕੇ ਚਲਾਉਂਦੇ ਹਾਂ ਤਾਂ ਅਸਮਾਨ 'ਚ ਕਈ ਰੰਗ ਦਿਖਦੇ ਆਪਾਂ ਨੂੰ ਤੇ ਨਜ਼ਾਰਾ ਬੜਾ ਖੂਬਸੂਰਤ ਲੱਗਦਾ। ਪਰ ਕਿਆ ਤੁਸੀਂ ਜਾਣਦੇ ਹੋ ਇਹ ਰੰਗ ਬਣਦੇ ਕਿਵੇਂ? ਪਟਾਕਿਆਂ ਦੇ ਅੰਦਰ ਕੁਝ ਖਾਸ ਰਸਾਇਣ ਹੁੰਦੇ ਆ। ਜਦੋਂ ਪਟਾਕਾ ਬਲਦਾ ਏ ਤਾਂ ਇਹ ਰਸਾਇਣ ਗਰਮ ਹੋ ਕੇ ਵੱਖ-ਵੱਖ ਰੰਗਾਂ ਦੀ ਰੌਸ਼ਨੀ ਛੱਡਦੇ ਨੇ। ਸ਼ੁਰੂਆਤੀ ਸਮੇਂ ਦੇ ਵਿੱਚ ਪਟਾਕਿਆਂ ਵਿੱਚ ਕੋਈ ਰੰਗ ਨਹੀਂ ਹੁੰਦਾ ਸੀ। ਬਰੂਦ ਬਲਣ ਤੇ ਸਿਰਫ ਨਾਰੰਗੀ ਰੌਸ਼ਨੀ ਨਿਕਲਦੀ ਸੀ, ਜੋ ਕਿ ਹਨੇਰੇ ਨੂੰ ਚਮਕਾ ਦਿੰਦੀ ਸੀਗੀ। ਉੱਨੀਵੀਂ ਸਦੀ ਮਾ ਯੂਰਪ ਦੇ ਵਿਗਿਆਨਕਾਂ ਨੇ ਇਹ ਖੋਜ ਕਰੀ ਕਿ ਜੇਕਰ ਅਲੱਗ-ਅਲੱਗ ਮੈਟਲ ਆਧਾਰਿਤ ਕੰਪਾਊਂਡ ਇਹ ਪਟਾਕਿਆਂ ਦੇ ਨਾਲ ਮਿਲਾਏ ਜਾਣ ਤਾਂ ਇਹਨਾਂ ਵਿੱਚੋਂ ਰੰਗੀਨ ਰੌਸ਼ਨੀ ਪੈਦਾ ਕੀਤੀ ਜਾ ਸਕਦੀ ਹੈ। ਹੁਣ ਉਦਾਹਰਨ ਵਜੋਂ ਲਾਲ ਰੰਗ ਸਟ੍ਰੋਸ਼ੀਅਮ ਸਟ੍ਰੋਸ਼ੀਅਮ ਤੋਂ, ਹਰਾ ਰੰਗ ਬੇਰੀਅਮ ਤੋਂ ਤੇ ਸਫੇਦ ਰੌਸ਼ਨੀ ਟਾਈਟੇਨੀਅਮ, ਜ਼ੀਰਕੋਨੀਅਮ ਤੇ ਮੈਗਨੀਸ਼ੀਅਮ ਨੂੰ ਮਿਲਾ ਕੇ ਬਣਦੀ ਹੈ। ਨੀਲਾ ਰੰਗ ਸਭ ਤੋਂ ਮੁਸ਼ਕਲ ਮੰਨਿਆ ਜਾਂਦਾ। ਨੀਲੇ ਰੰਗ ਨੀਲਾ ਰੰਗ ਤਾਂਬੇ ਤੋਂ ਬਣਿਆ ਹੁੰਦਾ, ਪਰ ਜੇ ਤਾਪਮਾਨ ਜ਼ਿਆਦਾ ਵੱਧ ਜਾਵੇ ਤਾਂ ਰੰਗ ਗਾਇਬ ਵੀ ਹੋ ਜਾਂਦਾ ਔਰ ਜੇ ਇਹ ਘੱਟ ਰਹਿੰਦਾ ਏ ਤਾਂ ਰੰਗ ਬਣਦਾ ਹੀ ਨਹੀਂ। ਇਹੀ ਕਾਰਨ ਹੈ ਕਿ ਆਤਿਸ਼ਬਾਜ਼ੀ ਬਣਾਉਣ ਵਾਲੇ ਮਾਹਰਾਂ ਲਈ ਪਰਫੈਕਟ ਬਲੂ ਰੰਗ ਅੱਜ ਵੀ ਇੱਕ ਚੁਣੌਤੀ ਮੰਨੀ ਜਾਂਦੀ ਹੈ। ਸਭ ਤੋਂ ਜ਼ਿਆਦਾ ਪਟਾਕੇ ਕੌਣ ਖਰੀਦਦਾ? ਦੁਨੀਆ ਮਾ ਪਟਾਕਿਆਂ ਦਾ ਸਭ ਤੋਂ ਵੱਡਾ ਖਰੀਦਦਾਰ ਵਾਲਟ ਡਿਜ਼ਨੀ ਕੰਪਨੀ ਨੂੰ ਮੰਨਿਆ ਜਾਂਦਾ। ਤਾਂ ਦੋਸਤੋ, ਡਿਜ਼ਨੀ ਹਰ ਸਾਲ ਪੰਜ ਕਰੋੜ ਡਾਲਰ ਖਰਚਾ ਪਟਾਕਿਆਂ ਤੇ ਕਰਦਾ, ਤਾਂ ਕਿ ਦੁਨੀਆ ਭਰ ਵਿੱਚ ਉਹਦੇ ਥੀਮ ਪਾਰਕਾਂ 'ਚ ਹਰ ਰਾਤ ਹੋਣ ਵਾਲੇ ਆਤਿਸ਼ਬਾਜ਼ੀ ਵਾਲੇ ਸ਼ੋਅ ਜਾਰੀ ਰੱਖੇ ਜਾ ਸਕਣ।
ਗਿਨੀਜ਼ ਵਰਲਡ ਰਿਕਾਰਡ ਦੇ ਮੁਤਾਬਕ ਹੁਣ ਤੱਕ ਸਭ ਤੋਂ ਵੱਡੇ ਆਤਿਸ਼ਬਾਜ਼ੀ ਪ੍ਰਦਰਸ਼ਨ ਦੋ ਹਜ਼ਾਰ ਸੋਲਾਂ ਮਾ ਨਵੇਂ ਸਾਲ ਦੇ ਸਵਾਗਤ ਦੌਰਾਨ ਫਿਲੀਪੀਨਜ਼ ਦੇ ਚਰਚ ਆਫ ਕ੍ਰਾਈਸਟ ਦੇ ਵਿੱਚ ਹੋਇਆ ਸੀ। ਇਸ ਸ਼ੋਅ 'ਚ ਇੱਕ ਘੰਟੇ ਤੋਂ ਥੋੜ੍ਹਾ ਜ਼ਿਆਦਾ ਸਮੇਂ 'ਚ ਕੁੱਲ ਅੱਠ ਲੱਖ ਦਸ ਹਜ਼ਾਰ ਨੌ ਸੌ ਚਾਰ ਪਟਾਕੇ ਚਲਾਏ ਗਏ ਸੀਗੇ। ਦਿਲਚਸਪ ਗੱਲ ਇਹ ਹੈ ਕਿ ਪੂਰੇ ਪ੍ਰਦਰਸ਼ਨ ਦੇ ਦੌਰਾਨ ਲਗਾਤਾਰ ਮੀਂਹ ਪੈਂਦਾ ਰਿਹਾ, ਪਰ ਆਤਿਸ਼ਬਾਜ਼ੀ ਰੋਕਣ ਦੀ ਥਾਂ ਹੋਰ ਵੀ ਸੋਹਣੀ ਅਤੇ ਸ਼ਾਨਦਾਰ ਨਜ਼ਰ ਆਈ। ਹੁਣ ਦੋਸਤੋ, ਭਾਰਤ ਮਾ ਕਿਵੇਂ ਹੋਇਆ ਪਟਾਕਿਆਂ ਦਾ ਦੌਰ ਸ਼ੁਰੂ? ਹੁਣ ਜਾਣਕਾਰ ਹੈ ਜਿਹੜੇ ਇਹ ਕਹਿੰਦੇ ਆ ਕਿ ਭਾਰਤ ਮਾ ਪਟਾਕਿਆਂ ਦਾ ਚੱਲਣ ਗਨ ਪਾਊਡਰ ਦੇ ਆਉਣ ਦੇ ਨਾਲ ਸ਼ੁਰੂ ਹੋ ਗਿਆ ਤਾ। ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਦੇ ਵਿੱਚ ਮੱਧਕਾਲੀ ਭਾਰਤ ਦਾ ਇਤਿਹਾਸ ਪੜ੍ਹਾਉਣ ਵਾਲਾ ਪ੍ਰੋਫੈਸਰ ਹੈ ਇੱਕ ਸੈਯਦ ਅਲੀ ਨਦੀਮ ਰੇਜ਼ਵੀ। ਇਹਨੇ ਦੱਸਿਆ ਕਿ ਇਹ ਪੂਰਾ ਸਿਲਸਿਲਾ ਲਗਭਗ ਪੰਦਰਵੀਂ ਸਦੀ ਤੋਂ ਸ਼ੁਰੂ ਹੋਇਆ। ਇਹ ਉਹ ਦੌਰ ਤਾ ਜਦੋਂ ਪੁਰਤਗਾਲੀ ਭਾਰਤ ਆਏ ਸੀਗੇ ਔਰ ਉਹਨਾਂ ਦੇ ਦੌਰ ਮਾ ਹਥਿਆਰਾਂ ਦੇ ਰੂਪ 'ਚ ਗਨ ਪਾਊਡਰ ਦੀ ਵਰਤੋਂ ਵਧੀ ਸੀ। ਹੁਣ ਸ਼ੁਰੂਆਤ ਵਿੱਚ ਗਨ ਪਾਊਡਰ ਦੀ ਵਰਤੋਂ ਇਕੱਲਾ ਫੌਜ ਵਿੱਚ ਕਰੀ ਜਾਂਦੀ ਸੀਗੀ। ਹੌਲੀ ਹੌਲੀ ਭਾਰਤ ਨੇ ਫੁੱਲਝੜੀ ਬਣਾਉਣ ਦੀ ਤਕਨੀਕ ਚੀਨ ਤੋਂ ਸਿੱਖੀ ਔਰ ਇਹਨਾਂ ਦੋਵਾਂ ਦੇ ਮਿਸ਼ਰਣ ਦੇ ਨਾਲ ਇੱਥੇ ਪਟਾਕਿਆਂ ਦੀ ਫਿਰ ਬੁਨਿਆਦ ਰੱਖੀ ਗਈ। ਤਾਂ ਮੁਗਲ ਸਾਮਰਾਜ ਦਾ ਸੰਸਥਾਪਕ ਜ਼ਹੀਰ ਉਦ-ਦੀਨ ਮੁਹੰਮਦ ਬਾਬਰ, ਇਹ ਵੀ ਮੱਧ ਏਸ਼ੀਆ ਤੋਂ ਇਹ ਤਕਨੀਕ ਸਿੱਖ ਕੇ ਆਇਆ ਸੀਗਾ। ਬਾਬਰ ਦੇ ਹਥਿਆਰਾਂ ਮਾ ਇਹਦਾ ਕਾਫੀ ਇਸਤੇਮਾਲ ਕੀਤਾ ਗਿਆ, ਨਾਲੇ ਉਹਨੇ ਭਾਰਤ 'ਚ ਪਟਾਕਿਆਂ ਦਾ ਚੱਲਣ ਫੈਲਾਇਆ। ਬਾਰ੍ਹਵਾਂ ਮੁਗਲਾਂ ਦੇ ਦੌਰ 'ਚ ਤਿਉਹਾਰਾਂ ਔਰ ਜਸ਼ਨਾਂ 'ਚ ਪਟਾਕਿਆਂ ਦੀ ਵਰਤੋਂ ਆਮ ਹੋ ਗਈ। ਤਾਂ ਦੋਸਤੋ, ਅੱਜ ਦੇ ਪਟਾਕਿਆਂ ਤੇ ਪਹਿਲਾਂ ਦੇ ਪਟਾਕਿਆਂ 'ਚ ਫਰਕ ਵੀ ਹੈ। ਪਹਿਲਾਂ ਪਟਾਕਿਆਂ 'ਚ ਸਿਰਫ ਔਰਗੈਨਿਕ ਸਮੱਗਰੀ ਦੀ ਵਰਤੋਂ ਹੁੰਦੀ ਸੀ। ਅੱਜ ਬਾਜ਼ਾਰਾਂ 'ਚ ਮਿਲਣ ਵਾਲੇ ਪਟਾਕਿਆਂ 'ਚ ਕਈ ਤਰ੍ਹਾਂ ਦੇ ਕੈਮੀਕਲ ਸ਼ਾਮਲ ਹੁੰਦੇ ਆ, ਜਿਹਦੇ ਨਾਲ ਨੁਕਸਾਨ ਹੁੰਦਾ। ਪੁਰਾਣੇ ਜ਼ਮਾਨੇ ਮਾ ਜਿਹੜੇ ਪਟਾਕੇ ਬਣਦੇ ਸੀ ਅਤੇ ਉਹਨਾਂ ਦੇ ਨਾਲ ਉਸ ਤਰ੍ਹਾਂ ਦੇ ਹਾਦਸੇ ਨਹੀਂ ਹੁੰਦੇ ਸੀ ਜਿਵੇਂ ਅੱਜ ਹੁੰਦੇ ਆ। ਹਾਲਾਂਕਿ ਉਸ ਸਮੇਂ ਵੀ ਇਹ ਚੀਜ਼ਾਂ ਪੂਰੀ ਤਰ੍ਹਾਂ ਸੁਰੱਖਿਅਤ ਨਹੀਂ ਸਨ, ਪਰ ਉਹਨਾਂ ਦੇ ਵਿੱਚ ਰਸਾਇਣਿਕ ਤੱਤਾਂ ਦੀ ਵਰਤੋਂ ਬੜੀ ਕੰਟਰੋਲ 'ਚ ਸੀਗੀ, ਸੀਮਿਤ ਸੀਗੀ ਮਤਲਬ ਕਹਿਣ ਦਾ। ਹੁਣ ਦੀਵਾਲੀ ਜਾਂ ਕਿਸੇ ਹੋਰ ਤਿਉਹਾਰ ਔਰ ਜਸ਼ਨ ਦੇ ਮੌਕੇ ਗਰੀਨ ਪਟਾਕਿਆਂ ਦੀ ਵਰਤੋਂ ਦੀ ਸਲਾਹ ਦਿੱਤੀ ਜਾਂਦੀ ਹੈ ਔਰ ਇਹ ਸਲਾਹ ਵਾਤਾਵਰਨ ਅਤੇ ਸਾਡੀ ਜਿਹੜੀ ਸਿਹਤ ਹੈ ਇਹਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਦਿੱਤੀ ਜਾਂਦੀ ਹੈ। ਹੁਣ ਗਰੀਨ ਪਟਾਕੇ ਜਿਹੜੀ ਦਿੱਖ ਹੈ, ਬਲਣ ਅਤੇ ਆਵਾਜ਼ ਵਿੱਚ ਇਹ ਆਮ ਪਟਾਕਿਆਂ ਵਰਗੇ ਹੀ ਹੁੰਦੇ, ਪਰ ਇਹ ਪ੍ਰਦੂਸ਼ਣ ਬੜਾ ਘੱਟ ਫੈਲਾਉਂਦੇ ਆ। ਸਧਾਰਨ ਪਟਾਕਿਆਂ ਦੇ ਮੁਕਾਬਲੇ ਇਹ ਸਾੜਨ ਇਹ ਸਾੜਨ ਉੱਤੇ ਚਾਲੀ ਅਤੇ ਪੰਜਾਹ ਪਰਸੈਂਟ ਘੱਟ ਹਾਨੀਕਾਰਕ ਗੈਸਾਂ ਪੈਦਾ ਕਰਦੇ।
National Environmental Engineering Research Institute NEERI, ਇਹਦੀ ਮੁੱਖ ਵਿਗਿਆਨੀ ਹੈ ਡਾਕਟਰ ਸਾਧਨਾ ਰੈਲੂ ਸਾਧਨਾ ਰੈਲੂ। ਇਹ ਕਹਿੰਦੀ ਕਿ ਗ੍ਰੀਨ ਪਟਾਕੇ ਵੀ ਹਾਨੀਕਾਰਕ ਗੈਸਾਂ ਛੱਡਦੇ, ਪਰ ਇਹਨਾਂ ਤੋਂ ਪ੍ਰਦੂਸ਼ਣ ਦਾ ਪੱਧਰ ਰਵਾਇਤੀ ਪਟਾਕਿਆਂ ਦੇ ਮੁਕਾਬਲੇ ਬੜਾ ਘੱਟ ਹੁੰਦਾ ਹੈ। ਉਹਦੇ ਅਨੁਸਾਰ ਆਮ ਪਟਾਕਿਆਂ ਨੂੰ ਸਾੜਨ ਲਈ ਵੱਡੀ ਮਾਤਰਾ 'ਚ ਨਾਈਟ੍ਰੋਜਨ ਅਤੇ ਸਲਫਰ ਵਰਗੀਆਂ ਗੈਸਾਂ ਨਿਕਲਦੀਆਂ। ਗ੍ਰੀਨ ਪਟਾਕਿਆਂ ਦੀ ਖੋਜ ਦਾ ਮਕਸਦ ਇਹਨਾਂ ਹਾਨੀਕਾਰਕ ਤੱਤਾਂ ਦੀ ਮਾਤਰਾ ਨੂੰ ਘੱਟ ਕਰਨਾ ਸੀ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਇੱਦਾਂ ਪਟਾਕੇ ਸ਼ੁਰੂ ਹੋਏ ਚਾਈਨਾ ਤੋਂ, ਚੀਨ ਨੇ ਧਮਾਕੇ ਪਾਏ ਸ਼ੁਰੂ ਦੇ ਪਤੰਦਰ ਨੇ, ਤੇ ਇੱਦਾਂ ਫਿਰ ਆਪਣੇ ਉਰੇ ਪਹੁੰਚੇ ਭਾਰਤ ਵਾਂ। ਸੋ ਇਹ ਸੀ ਦੋਸਤੋ ਅੱਜ ਦੀ ਵੀਡੀਓ ਦੀਵਾਲੀ ਦੇ ਮੌਕੇ ਖਾਸ ਕਰਕੇ। ਸੋ ਆਸ ਕਰੇ ਤੁਹਾਨੂੰ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ, ਹੈਪੀ ਦੀਵਾਲੀ ਤੇ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਬੰਦੀ ਛੋੜ ਦਿਵਸ ਦੀਆਂ।